ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਹੱਡ ਬੀਤੀ, ਜਿਸ ਨੂੰ ਲਿਖਿਆ ਹੈ ਫਤਿਹ ਪਵਾਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਏਗੀ। ਕਹਿੰਦੇ ਕੋਈ ਗੱਲ ਲੁਕੀ ਨਹੀਂ ਰਹਿੰਦੀ, ਇੱਕ ਦਿਨ ਸੱਚ ਸਾਹਮਣੇ ਆ ਹੀ ਜਾਂਦਾ ਹੈ। ਉਹੀ ਘਟਨਾ ਬਾਰੇ ਮੈਂ ਤੁਹਾਨੂੰ ਅੱਜ ਦੱਸ ਰਿਹਾ। ਗੱਲ ਕੁਝ ਸਮੇਂ ਪਹਿਲਾਂ ਦੀ ਹੈ। ਮੈਂ ਇੱਕ ਠੇਕੇਦਾਰ ਨਾਲ ਦਿਹਾੜੀ ਤੇ ਕਾਲੇ ਅੰਬ ਹਰਿਆਣਾ ਹਿਮਾਚਲ ਬਾਰਡਰ ਤੇ ਲੋਹੇ ਦੀ ਮਿੱਲ ਦੇ ਸ਼ੈੱਡ ਪਾਉਣ ਦੇ ਸਿਲਸਿਲੇ 'ਚ ਕੰਮ ਗਿਆ ਸੀ। ਉੱਥੇ ਤਿੰਨ ਬੰਦੇ ਪਹਿਲਾਂ ਡੇਢ ਸਾਲ ਤੋਂ ਕੰਮ ਕਰ ਰਹੇ ਸਨ ਸ਼ੈੱਡ ਪਾਉਣ ਦਾ। ਤਾਂ ਉਹਨਾਂ 'ਚੋਂ ਮੇਨ ਠੇਕੇਦਾਰ ਦਸ ਦਿਨਾਂ ਬਾਅਦ ਘਰ ਚੱਕਰ ਮਾਰਦਾ। ਦੂਜਾ ਨਸ਼ੇੜੀ ਮਸਤ ਬੰਦਾ ਸੀ। ਜਿੱਥੇ ਕੰਮ ਉਹੀ ਘਰ, ਕੋਈ ਜ਼ਿੰਮੇਵਾਰੀ ਨਹੀਂ ਸੀ ਘਰ ਦੀ। ਆਪਣਾ ਖਰਚ ਚਲਾਉਂਦਾ, ਕੋਈ ਫੋਨ ਨਹੀਂ ਘਰੋਂ ਆਉਂਦਾ ਜਾਂਦਾ ਸੀ, ਨਾ ਹੀ ਕਰਦਾ ਸੀ। ਪਰ ਤੀਜਾ ਬੰਦਾ ਤੀਹ ਪੈਂਤੀ ਸਾਲ ਦੀ ਉਮਰ ਦਾ ਸੀ, ਉਹ ਡੇਢ ਸਾਲ ਤੋਂ ਘਰ ਨਹੀਂ ਗਿਆ। ਰੋਜ਼ ਫੋਨ ਕਰਦਾ, ਪਿੰਡ ਮਾਂ ਪਿਓ ਨੂੰ ਖਰਚਾ ਵੀ ਭੇਜਦਾ। ਉਸ ਦੀ ਮਾਂ ਰੋਕੇ ਕਹਿੰਦੀ, ਘਰ ਕਿਉਂ ਨਹੀਂ ਆ ਰਿਹਾ? ਪਰ ਉਹ ਬੰਦਾ ਫੋਨ ਕੱਟ ਦਿੰਦਾ। ਉਸ ਦਾ ਪਿੰਡ ਖੰਨੇ ਤੋਂ ਮਲੇਰਕੋਟਲਾ ਨੂੰ ਜਾਂਦੀ ਸੜਕ ਤੇ ਜੌੜੇ ਪੁਲਾਂ ਕੋਲ ਸੀ, ਸਿਰਥਲਾ ਪੁਰਥਲਾ ਸੀ। ਅਸੀਂ ਵੀ ਹੈਰਾਨ ਸੀ ਕਿ ਕੀ ਗਲਤੀ ਕਰ ਦਿੱਤੀ ਇਸ ਨੇ, ਕੀ ਡਰ ਹੈ ਇਸ ਨੂੰ। ਨਸ਼ਾ ਕੋਈ ਕਰਦਾ ਨਹੀਂ ਸੀ, ਸ਼ਰਾਬ ਪੀਂਦਾ ਨਹੀਂ ਸੀ। ਆਪ ਧਾਰਮਿਕ ਬੰਦਾ, ਧੂਫ ਬੱਤੀ ਹਰ ਰੋਜ਼ ਸਵੇਰੇ ਸ਼ਾਮ ਕਰਦਾ, ਪਰ ਕਹਿੰਦਾ ਡਰ ਨਹੀਂ, ਕੋਈ ਗਲਤੀ ਨਹੀਂ ਕੀਤੀ। ਪਰ ਕਾਰਨ ਕੀ ਸੀ? ਇੱਕ ਦਿਨ ਮੀਂਹ ਪੈਣ ਕਰਕੇ ਦਿਨ 'ਚ ਵਿਹਲੇ ਹੋ ਗਏ, ਸਾਨੂੰ ਮਿਲ ਗਿਆ। ਹਫ਼ਤਾ ਹੋਇਆ ਸੀ ਉਸ ਨੂੰ ਆਏ ਨੂੰ। ਉਹਨਾਂ ਨਾਲ ਵਧੀਆ ਜਾਣ ਪਹਿਚਾਣ ਹੋ ਗਈ ਸੀ। ਇੱਕ ਕੰਮ ਸੀ, ਪੰਜਾਬੀ ਸੀ। ਉਸ ਦਿਨ ਪੈਗ ਵੀ ਲਾਇਆ, ਦਿਨ 'ਚ ਇਕੱਠੇ ਬੈਠ ਗਏ। ਉਸ ਤੇ ਜ਼ੋਰ ਪਾਇਆ, ਕਾਰਨ ਕੀ ਹੈ? ਤੇਰੀ ਮਾਂ ਰੋਂਦੀ ਹੈ, ਤੇਰਾ ਵਿਆਹ ਨਹੀਂ ਹੁੰਦਾ? ਵਿਆਹ ਬਾਰੇ ਪਹਿਲਾਂ ਕਦੇ ਗੱਲ ਹੋਈ ਨਹੀਂ ਕੋਈ? ਉਹ ਜ਼ੋਰ ਪੈਣ ਤੇ ਹੰਝੂ ਸਾਫ਼ ਕਰ ਕਹਿਣ ਲੱਗਿਆ, ਵਿਆਹ ਹੋ ਗਿਆ ਸੀ, ਜਨਾਨੀ ਬਹੁਤ ਸੋਹਣੀ ਸੀ, ਸਹੁਰੇ ਵੀ ਤਕੜੇ ਸੀ। ਮੈਂ ਆਟੋ ਚਲਾਉਂਦਾ ਸੀ, ਮੇਰਾ ਆਪਣਾ ਸੀ ਆਟੋ ਵੀ। ਜਰਗ ਤੋਂ ਮਲੇਰਕੋਟਲਾ ਜਾਂ ਦਿਨ 'ਚ ਬੁੱਕ ਹੋ ਜਾਂਦੀਆਂ ਸੀ, ਵਧੀਆ ਹਜ਼ਾਰਾਂ ਦੀ ਕਮਾਈ ਸੀ, ਹਜ਼ਾਰ ਬਾਰਾਂ ਸੌ ਦਿਹਾੜੀ ਪੈ ਜਾਂਦੀ ਸੀ। ਮੁੰਡਾ ਵੀ ਸੋਹਣਾ ਸੀ ਜਿਸ ਦੀ ਗੱਲ ਚੱਲ ਰਹੀ ਹੈ। ਅਸੀਂ ਕਿਹਾ, ਫੇਰ ਤੂੰ ਛੱਡ ਕਿਉਂ ਦਿੱਤਾ ਆਪਣਾ ਕੰਮ, ਇੱਥੇ ਚਾਰ ਪੰਜ ਸੌ 'ਚ ਬੈਠਾ ਹੈ ਘਰ ਛੱਡ ਕੇ। ਉਹ ਫੇਰ ਰੋਂਦਾ ਦੱਸਣ ਲੱਗਿਆ, ਜਨਾਨੀ ਕੋਲ ਬੱਚਾ ਹੋਣ ਵਾਲਾ ਸੀ, ਪਰ ਸਮੇਂ ਤੇ ਆ ਕੇ ਤੜਕੇ ਨੂੰ ਦਰਦ ਉੱਠ ਖੜਿਆ।
ਉਸਦੇ। ਅਸੀਂ ਹਸਪਤਾਲ ਲੈ ਗਏ, ਪਰ ਬੱਚਾ ਵੀ ਮਰ ਗਿਆ, ਮੁੰਡਾ ਸੀ। ਜਨਾਨੀ ਦੂਜੇ ਦਿਨ ਮਰ ਗਈ। ਕਿਸੇ ਨੇ ਕੁਝ ਕਰਵਾ ਦਿੱਤਾ ਸੀ, ਚਾਚੀ ਤਾਈ ਨੇ। ਅਸੀਂ ਕਿਹਾ, ਤੂੰ ਕਿਹੜਾ ਬੁੱਢਾ ਹੋ ਗਿਆ, ਹੋਰ ਵਿਆਹ ਕਰਵਾ ਲੈ, ਹੋਰ ਹੋ ਜਾਣਾ ਤੈਨੂੰ। ਤੇਰਾ ਬਾਲਮੀਕ ਸਮਾਜ ਦਾ ਮੁੰਡਾ ਸੀ, ਕਾਲੀ ਮਾਤਾ ਦੇ ਗੁੱਗੇ ਦੀ ਪੂਜਾ ਵੀ ਕਰਦਾ ਸੀ। ਕਹਿੰਦਾ ਪਰਿਵਾਰ ਦੇ ਵਿਆਹ ਲਈ ਜ਼ੋਰ ਪਾਉਂਦੇ ਨੇ, ਇਸ ਕਰਕੇ ਮੈਂ ਉੱਥੇ ਜਾਂਦਾ ਨਹੀਂ। ਉਹਨਾਂ ਨੇ ਵਿਆਹ ਕਰਵਾ ਦੇਣਾ। ਮੈਂ ਆਪਣੀ ਜਨਾਨੀ ਨੂੰ ਪਿਆਰ ਬਹੁਤ ਕਰਦਾ ਸੀ। ਮੈਂ ਵਿਆਹ ਵੂਹ ਨਹੀਂ ਕਰਵਾਉਣਾ ਹੁਣ, ਇਸ ਕਰਕੇ ਪਿੰਡ ਨਹੀਂ ਜਾਂਦਾ। ਚਲੋ ਅਸੀਂ ਸਮਝਾਇਆ, ਪਰ ਉਹ ਨਹੀਂ ਮੰਨਿਆ। ਅਸੀਂ ਆ ਗਏ ਵੀਹ ਕੁ ਦਿਨਾਂ ਬਾਅਦ ਕੰਮ ਖਤਮ ਕਰਕੇ। ਕੁਦਰਤੀ ਠੇਕੇਦਾਰ ਫਿਰ ਪਿੰਡ ਆ ਗਿਆ। ਛੇ ਕੁ ਮਹੀਨੇ ਬਾਅਦ ਮੈਨੂੰ ਕਹਿੰਦਾ, ਆਪਾਂ ਨੂੰ ਕੰਮ ਮਿਲਦਾ ਮਲੇਰਕੋਟਲੇ ਸਾਈਡ ਸਿਰਥਲਾ ਪੁਰਥਲਾ। ਪਿੰਡ 'ਚ ਦੋ ਪਿੰਡ ਸੀ, ਉਹਨਾਂ 'ਚ ਇੱਕ ਸੈਲਰ ਦਾ ਸ਼ੈੱਡ ਪਾਉਣਾ ਸੀ। ਠੇਕੇਦਾਰ ਕਹਿੰਦਾ, ਤੂੰ ਕੰਮ ਕਰਵਾਉਣਾ ਬਸ ਲੇਬਰ ਤੋਂ, ਆਪ ਭਾਵੇਂ ਨਾ ਕਰੀਂ, ਜਿੰਨਾ ਹੋਇਆ ਓਨਾ ਕਰੀ ਚੱਲੀਂ, ਪਰ ਨਜ਼ਰਦਾਰੀ ਸਾਰੀ ਤੇਰੀ ਹੈ। ਚਲੋ ਸੌ ਰੁਪਏ ਦਿਹਾੜੀ ਵੀ ਵਧ ਗਈ। ਰਹਿਣਾ ਉੱਥੇ ਹੀ ਪੈਣਾ ਸੀ। ਹਫ਼ਤੇ 'ਚ ਇੱਕ ਛੁੱਟੀ ਵੀ ਕਰਤੀ ਸੀ ਤੇ ਅਸੀਂ ਉੱਥੇ ਪਹੁੰਚ ਗਏ। ਇੱਕ ਸ਼ੈੱਡ ਪਾ ਦਿੱਤਾ, ਇੱਕ ਹੋਰ ਮਿਲ ਗਿਆ। ਸੰਗਰੂਰ ਜ਼ਿਲ੍ਹੇ 'ਚ ਸੈਲਰ ਤੇ ਕਰਜ਼ ਸਰਕਾਰੀ ਮਿਲਦਾ ਸੀ, ਸਬਸਿਡੀ ਸੀ ਪੱਚੀ ਪ੍ਰਤੀਸ਼ਤ। ਤਾਂ ਇੱਧਰ ਲੋਕ ਪਾਉਂਦੇ ਸੀ, ਰਾਜ ਮਿਸਤਰੀ ਵੀ ਲੱਗੇ ਸੀ ਨਾਲ ਉਸੇ ਪਿੰਡ ਦੇ। ਕੁਦਰਤੀ ਉਸ ਮੁੰਡੇ ਦੀ ਯਾਦ ਆ ਗਈ। ਮੈਂ ਉਹਨਾਂ ਰਾਜ ਮਿਸਤਰੀ ਤੇ ਲੋਕਲ ਲੇਬਰ ਤੋਂ ਉਸ ਬਾਰੇ ਪੁੱਛਿਆ। ਇੱਕ ਮਿਸਤਰੀ ਉਸਦੇ ਪਿੰਡ ਸਿਰਥਲੇ ਦਾ ਸੀ, ਕੰਮ ਪੁਰਥਲਾ 'ਚ ਕਰਦੇ ਸੀ। ਜਦੋਂ ਨਿਸ਼ਾਨੀਆਂ ਦੱਸੀਆਂ, ਜਰਗ ਤੱਕ ਆਟੋ ਚਲਾਉਣ ਬਾਰੇ ਦੱਸਿਆ ਮਿਸਤਰੀ ਨੂੰ, ਮਿਸਤਰੀ ਕਹਿੰਦਾ, ਤੁਸੀਂ ਕਿਵੇਂ ਜਾਣਦੇ ਹੋ? ਉਹ ਤਾਂ ਦੋ ਢਾਈ ਸਾਲ ਤੋਂ ਅਸੀਂ ਪਿੰਡ ਨਹੀਂ ਦੇਖਿਆ। ਪਤਾ ਲੱਗਦਾ ਉਹ ਹਰਿਆਣੇ 'ਚ ਤੁਹਾਡੇ ਵਾਲਾ ਕੰਮ ਕਰਦਾ ਠੇਕੇਦਾਰ ਨਾਲ। ਤੁਸੀਂ ਕਿਵੇਂ? ਮੈਂ ਉਸ ਮੁੰਡੇ ਦੇ ਕਹਿਣ ਮੁਤਾਬਕ ਹੀ ਕਹਿ ਦਿੱਤਾ ਕਿ ਇਸ ਤਰ੍ਹਾਂ ਅਸੀਂ ਕਾਲੇ ਅੰਬ ਮਿਲੇ ਸੀ। ਉਸਦੀ ਜਨਾਨੀ ਤੇ ਬੱਚੇ ਦੀ ਡਿਲੀਵਰੀ ਸਮੇਂ ਹੀ ਮੌਤ ਹੋ ਗਈ ਸੀ। ਮਿਸਤਰੀ ਬੁੱਲ੍ਹਾਂ ਵਿੱਚ ਹੀ ਹੱਸ ਪਿਆ। ਮੈਨੂੰ ਸ਼ੱਕ ਪੈ ਗਿਆ ਕਿ ਗੱਲ ਕੋਈ ਹੋਰ ਹੈ। ਮਿਸਤਰੀ ਤੇ ਜ਼ੋਰ ਪਾਇਆ ਤਾਂ ਉਸਨੇ ਮੈਨੂੰ ਦੱਸਿਆ, ਸੱਚ, ਬਾਲਮੀਕ ਸਮਾਜ ਦਾ ਮੁੰਡਾ ਹੈ। ਅੱਜ ਤੋਂ ਤਿੰਨ ਸਾਲ ਪਹਿਲਾਂ ਉਸ ਦਾ ਵਿਆਹ ਹੋਇਆ ਸੀ। ਜਨਾਨੀ ਬਹੁਤ ਸੋਹਣੀ ਸੀ ਤੇ ਦਹੇਜ ਵੀ ਵਧੀਆ ਮਿਲਿਆ ਸੀ। ਉਸ ਦੇ ਗੁਆਂਢ ਭਾਈਚਾਰੇ 'ਚ ਕੀ, ਪਿੰਡ 'ਚ ਕਿਸੇ ਦੀ ਨੂੰਹ ਇੰਨੀ ਸੋਹਣੀ ਨਹੀਂ ਸੀ। ਸਭ ਹੈਰਾਨ ਸੀ, ਕਰਮ ਤੇਜ਼ ਨੇ ਇਸ ਦੇ। ਪਰ ਉਹ ਕੁੜੀ ਵਿਆਹ ਕਰਕੇ ਘਰ ਤਾਂ ਆ ਗਈ, ਪਰ ਉਸਨੇ ਉਸ ਨੂੰ ਨੇੜੇ ਨਹੀਂ ਲੱਗਣ ਦਿੱਤਾ। ਪਹਿਲਾਂ ਵਰਤ ਦਾ ਬਹਾਨਾ, ਫੇਰ ਕਸਰ ਦਾ ਕਿ ਮੇਰੇ ਕੋਲ ਕੁਛ ਆਉਂਦਾ ਹੈ।
ਇੱਕ ਮਹੀਨਾ ਪੂਰਾ ਉਸਨੇ ਡਰਾਮਾ ਕੀਤਾ ਤਾਂ ਉਸ ਨੂੰ ਨੇੜੇ ਨਹੀਂ ਲੱਗਣ ਦਿੱਤਾ। ਇੱਕ ਮੁੰਡੇ ਦੀ ਚਾਚੀ ਦੇ ਅੱਗ ਲੱਗ ਗਈ ਕਿ ਸਹੁਰੇ ਤਕੜੇ ਮਿਲ ਗਏ। ਕੁੜੀ ਵੀ ਸੋਹਣੀ ਸੀ, ਦਹੇਜ ਦੇਖ ਭੜਕ ਗਈ। ਪਰ ਅਸਲ 'ਚ ਕੁੜੀ ਉਹ ਕਾਲਜ ਪੜ੍ਹਦੇ ਸਮੇਂ ਕਿਸੇ ਜ਼ਿਮੀਂਦਾਰ ਦੇ ਮੁੰਡੇ ਨਾਲ ਫਸ ਗਈ ਸੀ। ਪਿਆਰ ਕਰਦੀ ਸੀ ਉਸਨੂੰ। ਉਸ ਦਾ ਵਿਆਹ ਉਸ ਦੀ ਮਰਜ਼ੀ ਦੇ ਖਿਲਾਫ ਧੱਕੇ ਨਾਲ ਕਰਤਾ ਸੀ। ਉਸ ਕੁੜੀ ਨੇ ਉਸ ਮੁੰਡੇ ਦੀ ਚਾਚੀ ਨੂੰ ਪੂਰੀ ਗੱਲ ਦੱਸ ਦਿੱਤੀ। ਉਹ ਮੁੰਡਾ ਉਸ ਦੀ ਚਾਚੀ ਦੇ ਘਰ ਉਸ ਕੁੜੀ ਨੂੰ ਮਿਲਣ ਆਉਂਦਾ। ਕਈ ਇਸ ਤਰ੍ਹਾਂ ਚੱਲਦਾ ਰਿਹਾ, ਪਰ ਜਨਾਨੀ ਨੇ ਘਰ ਵਾਲਾ ਨੇੜੇ ਨਹੀਂ ਲੱਗਣ ਦਿੱਤਾ। ਡੇਢ ਮਹੀਨਾ, ਪਰ ਇੱਕ ਦਿਨ ਉਸਦੀ ਚਾਚੀ ਨੇ ਕੁੜੀ ਦੇ ਆਸ਼ਿਕ ਨਾਲ ਮਿਲ ਕੇ ਸਲਾਹ ਕੀਤੀ ਕਿ ਰਾਤ ਨੂੰ ਮੁੰਡੇ ਦੇ ਪਰਿਵਾਰ ਨੂੰ ਦੁੱਧ 'ਚ ਨੀਂਦ ਦੀਆਂ ਗੋਲੀਆਂ ਪਾ ਕੇ ਸਵਾ ਦੇਣਾ ਹੈ, ਤੁਸੀਂ ਆਪਣਾ ਸਮਾਨ ਚੁੱਕ ਕੇ ਲੈ ਜਾਓ। ਉਹੀ ਹੋਇਆ। ਉਹ ਕੁੜੀ ਨੇ ਸਹੁਰੇ ਪਰਿਵਾਰ ਲਈ ਪਹਿਲੀ ਵਾਰ ਰੋਟੀ ਬਣਾਈ, ਸਭ ਨਾਲ ਪਿਆਰ ਨਾਲ ਗੱਲ ਕੀਤੀ, ਸਾਰਾ ਪਰਿਵਾਰ ਖੁਸ਼ ਸੀ। ਹੁਣ ਠੀਕ ਹੋ ਗਈ ਹੈ। ਦੁੱਧ 'ਚ ਰਾਤ ਨੂੰ ਸੌਣ ਵੇਲੇ ਨੀਂਦ ਦੀਆਂ ਗੋਲੀਆਂ ਪਾ ਕੇ ਸਾਰੇ ਟੱਬਰ ਨੂੰ ਸਵਾ ਦਿੱਤਾ। ਚਾਚੀ ਦੇ ਘਰ ਉਹ ਮੁੰਡਾ ਬੈਠਾ ਸੀ। ਕੁੜੀ ਆਪਣਾ ਸਾਰਾ ਸਮਾਨ ਲੈ ਕੇ ਚਲੀ ਗਈ, ਇਹਨਾਂ ਦੇ ਗਹਿਣੇ ਪੈਸੇ ਨਹੀਂ ਲੈ ਕੇ ਗਈ। ਉਹ ਵਿਚਾਰਾ ਮੁੰਡਾ ਸ਼ਰਮ ਦਾ ਮਾਰਿਆ ਥੋੜ੍ਹੇ ਸਮੇਂ ਬਾਅਦ ਆਟੋ ਵੇਚ ਕਿਸੇ ਠੇਕੇਦਾਰ ਨਾਲ ਬਾਹਰ ਕੰਮ ਤੇ ਨਿਕਲ ਗਿਆ। ਸਾਰਾ ਸੱਚ ਇੱਕ ਸਾਲ ਬਾਅਦ ਸਾਹਮਣੇ ਸੀ। ਇਸ ਕਰਕੇ ਉਹ ਵਿਆਹ ਦੀ ਗੱਲ ਨਹੀਂ ਸੀ ਕਰਦਾ, ਨਾ ਉਹ ਪਿੰਡ ਆਉਂਦਾ ਸੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।